ਕਲਾਕਾਰਾਂ ਦੀ ਆਵਾਜ਼ ਲੈ ਕੇ ਮੈਂ ਡੀਸੀ ਦੇ ਦਰਬਾਰ ਆਇਆ ਵਾਂ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ, ਮੈਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਸਾਡੇ ਕਲਾਕਾਰ ਜਿਹੜੇ ਗਰੀਬ ਨੇ, ਉਹ ਮਰ ਰਹੇ ਨੇ ਕਿਰਾ। ਅੱਜ ਹਰੇਕ ਦੁਕਾਨ 3 ਵਜੇ ਤੱਕ ਖੁੱਲ੍ਹੀ ਆ, ਥੋੜ੍ਹੇ ਮੋਟੇ ਲੋਕਾਂ ਦੇ ਕੰਮ ਚੱਲ ਰਹੇ ਨੇ, ਪਰ 1.5 ਸਾਲ ਤੋਂ ਕਲਾਕਾਰ ਬਿਲਕੁਲ ਠੱਪ ਬੈਠਾ ਵਾ। ਸਾਡੀਆਂ ਸਰਕਾਰਾਂ ਅੱਖਾਂ 'ਤੇ ਕਾਲੀ ਪੱਟੀ ਬੰਨ੍ਹ ਕੇ ਕੰਮ ਕਰ ਰਹੀਆਂ ਨੇ ਕਿਰਾ। ਸਾਡੇ ਆਹ ਰਮਨੀਤ ਬਿੱਟੂ ਜੀ ਆ, ਇਹਦੀ ਬੈਟਰੀ ਚਾਰਜ ਕੀਤੀ ਸੀਗੀ ਆ, 4-5 ਮਹੀਨੇ ਦਾ ਵਧੀਆ ਕੰਮ ਕੀਤਾ, ਫਿਰ ਸੌਂ ਗਈ ਬੈਟਰੀ। ਹੁਣ ਫਿਰ ਮੈਂ ਇਹਦੀ ਚਾਰਜ ਕਰੂੰਗਾ ਬੈਟਰੀ। ਡੀਸੀ ਸਾਹਿਬ ਕਹਿੰਦੇ ਨੇ ਵਿਆਹ ਦੇ ਵਿੱਚ 10 ਬੰਦੇ, ਹੁਣ ਦੱਸੋ 10 ਬੰਦਿਆਂ ਵਿੱਚ ਕਲਾਕਾਰ ਕਿਵੇਂ ਗੀਤ ਗਾਊਗਾ? 20 ਤਾਂ ਨਾਲ ਸਾਜੀ ਹੁੰਦੇ ਨੇ ਸਾਡੇ।
titu baniya जो कि हर समय किसी न किसी मुद्दे पर पंजाब सरकार को चेताने डीसी दफ्तर के सामने प्रदर्शन करता है, आज भी titu baniya की ओर से अपने साथियों के सहित कोरोना महामारी के कारण बेरोजगार हुए भजन गायक या पंजाबी अखाड़े गायक के साथ उनके समर्थन के लिए आज एक अनोखा प्रदर्शन titu baniya की तरफ से किया गया। हम आपको बता दें कि उन्होंने सरकार से मांग की है, जो भी कलाकार इस महामारी के कारण बेरोजगारी की मार झेल रहे हैं, उनके बैंक खातों में कुछ रकम डाली जाए, ताकि जब तक कारोबार कोरोना के कारण बंद है तब तक उनका गुजारा बसर चल सके। और क्या कुछ कहा है titu baniya ने, आओ सुनते हैं।
ਅੱਜ ਕਲਾਕਾਰਾਂ ਦੀ ਆਵਾਜ਼ ਲੈ ਕੇ ਮੈਂ ਡੀਸੀ ਦੇ ਦਰਬਾਰ ਆਇਆ ਵਾਂ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ, ਮੈਂ ਕੈਪਟਨ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਸਾਡੇ ਕਲਾਕਾਰ ਜਿਹੜੇ ਗਰੀਬ ਨੇ, ਉਹ ਮਰ ਰਹੇ ਨੇ ਕਿਰਾ, ਕਿਉਂਕਿ ਕਲਾਕਾਰ ਜਿਹੜੇ ਹੈਗੇ ਆ, ਉਹ ਰੂਹ ਦੀ ਖੁਰਾਕ ਹੁੰਦੇ ਨੇ ਕਿਰਾ। ਪਰ ਰੂਹ ਦੀ ਖੁਰਾਕ ਅੱਜ ਹਰੇਕ ਦੁਕਾਨ 3 ਵਜੇ ਤੱਕ ਖੁੱਲ੍ਹੀ ਆ, ਥੋੜ੍ਹੇ ਮੋਟੇ ਲੋਕਾਂ ਦੇ ਕੰਮ ਚੱਲ ਰਹੇ ਨੇ, ਪਰ 1.5 ਸਾਲ ਤੋਂ ਕਲਾਕਾਰ ਬਿਲਕੁਲ ਠੱਪ ਬੈਠਾ ਵਾ। ਸਾਡੀਆਂ ਸਰਕਾਰਾਂ ਅੱਖਾਂ 'ਤੇ ਕਾਲੀ ਪੱਟੀ ਬੰਨ੍ਹ ਕੇ ਕੰਮ ਕਰ ਰਹੀਆਂ ਨੇ ਕਿਰਾ। ਕਲਾਕਾਰ ਤੋਂ ਬਣੇ ਭਗਵੰਤ ਮਾਨ ਐਮਪੀ ਨੂੰ ਵੀ ਕਲਾਕਾਰ ਦੀ ਕੋਈ ਸਾਰ ਨਹੀਂ ਲਿੱਤੀ, ਉਹਨੇ ਆਵਾਜ਼ ਵੀ ਨਹੀਂ ਚੱਕੀ ਕਲਾਕਾਰਾਂ ਦੀ, ਕਿਉਂਕਿ ਸਾਡੇ ਜਿਹੜੇ ਹੈਗੇ ਵੱਡੇ ਕਲਾਕਾਰ ਹੈਗੇ ਆ, ਉਹ ਮਿਊਜ਼ਿਕ ਔਨ ਕਰਦੇ ਨੇ ਕਿਰਾ, ਗਾਣੇ ਗਾਉਂਦੇ ਨੇ ਕਿਰਾ, ਫਿਲਮਾਂ ਦੇਖਦੇ ਨੇ, ਪਰ ਗਰੀਬ ਕਲਾਕਾਰਾਂ ਦੀ ਕੋਈ ਸਾਰ ਨਹੀਂ ਲੈ ਰਿਹਾ ਗਾ। ਸਾਡੇ ਆਹ ਰਮਨੀਤ ਬਿੱਟੂ ਜੀ ਆ, ਇਹਦੀ ਬੈਟਰੀ ਚਾਰਜ ਕੀਤੀ ਸੀਗੀ ਆ, 4-5 ਮਹੀਨੇ ਦਾ ਵਧੀਆ ਕੰਮ ਕੀਤਾ, ਫਿਰ ਸੌਂ ਗਈ ਬੈਟਰੀ। ਹੁਣ ਫਿਰ ਮੈਂ ਇਹਦੀ ਚਾਰਜ ਕਰੂੰਗਾ ਬੈਟਰੀ, ਕਿਉਂਕਿ ਹਰੇਕ ਬੰਦਾ ਡੀਸੀ ਸਾਹਿਬ ਆ, ਫਿਲਮਾਂ ਵੀ ਦੇਖਦੇ ਆ ਅਤੇ ਆਪਣੇ ਕਹਿਣ ਦਾ ਭਾਵ ਮਿਊਜ਼ਿਕ ਸਿਸਟਮ ਵੀ ਆਹ ਚਲਾਉਂਦੇ ਨੇ ਕਿਰਾ। ਰੂਹ ਦੀ ਖੁਰਾਕ ਨੂੰ ਅੱਜ ਸਾਡੀਆਂ ਸਰਕਾਰਾਂ ਮਾਰ ਰਹੀਆਂ ਨੇ। titu baniya ਅੱਜ ਬੇਨਤੀ ਕਰਨ ਆਇਆ ਵਾਂ ਵੀ ਇਹਨਾਂ ਦੇ ਖਾਤਿਆਂ ਦੇ ਵਿੱਚ 25-25, 30-30 ਹਜ਼ਾਰ ਰੁਪਏ ਪਾਇਆ ਜਾਵੇ ਕਿਰਾ, ਕਿਉਂਕਿ ਇੱਕ ਕਲਾਕਾਰ ਹੈਗੇ ਆ ਜਿਹੜੇ 1.5 ਪੌਣੇ 2 ਸਾਲ ਤੋਂ ਬਿਲਕੁਲ ਵਿਹਲੇ ਆ। ਗਿੱਧੇ ਵਾਲੇ ਮੁੰਡੇ, ਕੁੜੀਆਂ, ਮਲਵਈ ਗਿੱਧਾ, ਬੈਂਡ ਬਾਜਾ, ਯਾਨੀ ਜਿਹੜੇ ਵੀ ਫੌਜੀ ਬੈਂਡ, ਜੋ ਵੀ ਸਾਊਂਡ ਸਿਸਟਮ, ਹੈਲਪਰ, ਫਿਲਮਾਂ ਦੇ ਵਿੱਚ ਜਿਹੜੇ ਮੁੰਡੇ ਨਿੱਕੇ ਮੋਟੇ ਰੋਲ ਕਰਦੇ ਸੀਗੇ, ਸਾਰੇ ਵਿਹਲੇ ਬੈਠੇ ਨੇ, ਕਿਉਂਕਿ ਜਦੋਂ ਕਲਾਕਾਰ ਸ਼ੂਟਿੰਗ ਕਰਦਾ ਵਾ ਤਾਂ ਆਹ ਪਰਚੇ ਕੱਟ ਦਿੰਦੇ ਨੇ ਕਿਰਾ। ਕੋਈ ਗਾਇਕੀ ਦੇ ਵਿੱਚ ਪ੍ਰੋਗਰਾਮ, ਹੁਣ ਡੀਸੀ ਸਾਹਿਬ ਕਹਿੰਦੇ ਨੇ ਵਿਆਹ ਦੇ ਵਿੱਚ 10 ਬੰਦੇ, ਹੁਣ ਦੱਸੋ 10 ਬੰਦਿਆਂ ਵਿੱਚ ਕਲਾਕਾਰ ਕਿਵੇਂ ਗੀਤ ਗਾਊਗਾ? 20 ਤਾਂ ਨਾਲ ਸਾਜੀ ਹੁੰਦੇ ਨੇ ਸਾਡੇ। ਅੱਜ ਮੈਂ ਬੇਨਤੀ ਕਰਨ ਆਇਆ ਵਾਂ ਵੀ ਕਲਾਕਾਰਾਂ ਦੀ ਸਾਰ ਲਿੱਤੀ ਜਾਵੇ।
ਕੀ ਇੱਕ ਪ੍ਰਦਰਸ਼ਨ ਨੂੰ ਵਾਰ-ਵਾਰ ਕਰਨ ਤੇ
ਦੇਖੋ ਜੀ, ਡਿਮਾਂਡ ਤਾਂ ਮੇਰੀ ਸਾਰੀਆਂ ਪੂਰੀਆਂ ਹੋ ਰਹੀਆਂ ਨੇ ਕਰਾ, ਤੁਹਾਨੂੰ ਪਤਾ ਵਾ। ਡਿਮਾਂਡ ਦਾ ਅੱਜ ਤੱਕ ਤੁਹਾਡੀ ਵੀ ਪੂਰੀ ਨਹੀਂ ਹੋਈ। ਤੁਸੀਂ ਕਹਿੰਦੇ ਸੀ ਲੁਧਿਆਣੇ ਵਿੱਚ ਪ੍ਰੈਸ ਕਲੱਬ ਹੋਵੇ। ਡਿਮਾਂਡਾਂ ਦੀ ਗੱਲ ਨਹੀਂ ਆ, ਇੱਕ ਬੋਲਣਾ ਬੜੀ ਹਿੰਮਤ ਵਾਲੀ ਗੱਲ ਆ, ਲੇਕਿਨ ਜਿਹੜੀਆਂ ਵੀ ਮੈਂ ਇੱਥੇ ਡਿਮਾਂਡਾਂ ਰੱਖੀਆਂ ਨੇ, ਸਾਰੀਆਂ ਤਕਰੀਬਨ ਤਕਰੀਬਨ ਪੂਰੀਆਂ ਹੋਈਆਂ ਨੇ ਕਰਾ।
ਨਹੀਂ, ਹੁਣ ਤੁਸੀਂ ਮਤਲਬ ਇਹਨਾਂ ਨੂੰ ਹੁਣ ਜਿਹੜੇ ਕਲਾਕਾਰਾਂ ਵਾਸਤੇ ਤੁਸੀਂ ਉੱਥੇ ਆਏ ਹੋਏ ਹੋ, ਵੀ ਉਮੀਦ ਕਰਦੇ ਹੋ ਵੀ ਇਹਨਾਂ ਦੇ ਖਾਤੇ ਵਿੱਚ ਕੁਛ ਨਾ ਕੁਛ ਹੋਊਗਾ? ਚਲੋ 50 50, 40 40 ਹਜ਼ਾਰ ਨਹੀਂ, ਕੁਛ ਨਾ
ਕੁਛ ਨਾ ਕੁਛ ਇਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਆ, ਕਿਉਂਕਿ titu baniya ਵੀ ਇੱਕ ਕਲਾਕਾਰ ਆ। ਵੱਡੇ ਕਲਾਕਾਰਾਂ ਨੇ ਇਹਨਾਂ ਦੀ ਆਵਾਜ਼ ਚੱਕੀ ਨਹੀਂ। ਅੱਜ ਮੈਂ ਇੱਕ ਨਿੱਕਾ ਜਿਹਾ ਕਲਾਕਾਰ ਹੋਣ ਦੇ ਖਾਤਰ ਮੈਂ ਇਹਨਾਂ ਦੀ ਆਵਾਜ਼ ਇੱਥੇ ਬੁਲੰਦ ਕਰਨ ਆਇਆ ਵਾਂ ਅਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਨਹੀਂ, ਮੈਂ ਵੱਡਾ ਸੱਪ ਕੱਢੂੰਗਾ ਫਿਰ ਇੱਥੇ। ਫੇਰ ਨਾ ਕਿਹੋ ਵੀ ਸਾਰਾ ਕਲਾਕਾਰ ਮੈਂ ਲਿਆ ਕੇ ਇੱਥੇ ਡੀਸੀ ਦਫ਼ਤਰ ਵਾੜਤਾ। ਅਤੇ ਮੈਂ ਤਾਂ ਹੁਣ ਯਾਨੀ ਬੇਨਤੀ ਕਰਨ ਆਇਆ ਵਾਂ ਵੀ ਸਰਕਾਰਾਂ ਨੂੰ ਜਗਾਉਣ ਆਇਆ ਵਾਂ ਵੀ ਇੱਕ ਕਾਲੀਆਂ ਪੱਟੀਆਂ ਖੋਲ੍ਹ ਕੇ ਕਲਾਕਾਰਾਂ ਦੀ ਸਾਰ ਲਿੱਤੀ ਜਾਵੇ।
ਨਹੀਂ ਤਾਂ ਵੱਡਾ
ਕਾਊਂਟਰ ਲੈ ਕੇ ਆਊਂਗਾ, ਵੱਡਾ ਸਿਸਟਮ ਲੈ ਕੇ ਆਊਂਗਾ, ਫਿਰ ਚਾਹੇ ਕਰੋਨਾ ਆ ਜੇ ਚਾਹੇ ਭੱਜ ਜੇ, ਫਿਰ ਮੈਂ ਦੇਖਾਂਗੇ।
ਲੱਗਦੀ ਇੱਕ ਵਾਰੀ ਨਜ਼ਰ ਕਰ ਦੋ ਸਵੱਲੀ ਤੁਹਾਡੇ ਹੁੰਦੇ ਆ ਨਾ।
ਕੰਮਕਾਰ ਚੱਲਦਾ, ਕਿੱਦਾਂ ਗੁਜ਼ਾਰਾ ਹੁੰਦਾ ਵਾ?
ਗੁਜ਼ਾਰਾ ਬਸ ਜੀ ਇੱਦਾਂ ਹੀ, ਕੋਈ ਗੁਜ਼ਾਰਾ ਨਹੀਂ, ਸਾਰੇ ਸਿੰਗਰ ਭੁੱਖੇ ਮਰਦੇ ਆ। ਸਰਕਾਰਾਂ ਨੂੰ ਬੇਨਤੀ ਕਿ ਸਾਡੀ ਹੈਲਪ ਕੀਤੀ ਜਾਵੇ।
ਕਿੰਨੀ ਕੁ ਦੇਰ ਹੋ ਗਈ ਕੰਮ ਬੰਦ ਪਏ ਨੂੰ?
ਕਾਫੀ ਟਾਈਮ ਹੋ ਗਿਆ ਜੀ ਕੰਮ ਤਾਂ ਬੰਦ ਪਏ ਨੂੰ, ਜਦੋਂ ਦਾ ਲੋਕਡਾਊਨ ਲੱਗਿਆ ਉਦੋਂ ਦਾ ਹੀ ਕੰਮ ਬੰਦ।
ਫਿਰ ਕਿਵੇਂ ਗੁਜ਼ਾਰਾ ਕਿਵੇਂ ਕਰਦੇ ਹੋ, ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਕਰਦੇ ਹੋ?
ਬਸ ਇੱਦਾਂ ਹੀ ਜੀ, ਬਸ ਗਰੀਬੀ ਦਾ ਵੀ ਕਰੀ ਜਾਂਦੇ ਆ, ਪਰ ਉੱਦਾਂ ਨਹੀਂ ਹੋ ਰਿਹਾ ਜਿੱਦਾਂ ਚਾਹੀਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਾਡੀ ਇਹੀ ਸਰਕਾਰਾਂ ਨੂੰ ਕਿ ਸਾਡੇ ਪ੍ਰੋਗਰਾਮ ਖੋਲ੍ਹੇ ਜਾਣ, ਨਹੀਂ ਸਾਡੀ ਕੋਈ ਹੈਲਪ ਕੀਤੀ ਜਾਵੇ ਪੈਸੇ ਪੂਸੇ ਦੀ, ਜਾਂ ਇਹੀ ਇੱਕ ਮੰਗ ਹੈ ਜੀ ਸਾਡੀ ਸਰਕਾਰਾਂ ਤੋਂ।
ਅਨੇਕਾਂ ਹੀ ਨੌਜਵਾਨ ਜਿਹੜੇ ਨੇ ਬੇਰੁਜ਼ਗਾਰ ਹੋ ਗਏ ਨੇ, ਭੁੱਖੇ ਤੇ ਆਏ ਫਿਰਦੇ ਨੇ, ਜਾਂ ਅਸੀਂ ਕਹਿ ਦਈਏ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੁਣ ਆਟਾ ਨਹੀਂ ਪੈ ਰਿਹਾ। ਕੀ ਮੰਗ, ਜਿੱਦਾਂ ਕਿੱਦਾਂ ਕਿ ਤੁਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਵੀ ਇੱਦਾਂ ਅਖਾੜੇ ਲਾ ਕੇ ਸਰਕਾਰ ਨੂੰ ਸੁਣਾਇਆ ਜਾਊਗਾ ਜਾਂ ਪਹਿਲਾਂ ਵੀ ਕਦੇ ਅਪੀਲ ਕੀਤੀ ਸਰਕਾਰ ਨੂੰ?
ਪਹਿਲਾਂ ਜੀ ਬਹੁਤ ਸਿੰਗਰਾਂ ਨੇ ਕੀਤੀਆਂ ਅਪੀਲਾਂ, ਪਰ ਕਿਸੇ ਨੇ ਸੁਣੀ ਨਹੀਂ ਸਾਡੀ ਹਲੇ ਅੱਜ ਤਾਈਂ। ਬਸ ਇਹੀ ਬੇਨਤੀ ਸਰਕਾਰਾਂ ਨੂੰ ਕਿ ਸਾਡੇ ਪ੍ਰੋਗਰਾਮ ਧਾਰਮਿਕ ਜੋ ਦੂਸਰੇ ਵੀ ਜਿਹੜੇ ਚੱਲ ਰਹੇ ਉਹ ਖੋਲ੍ਹੇ ਜਾਣ, ਨਹੀਂ ਫਿਰ ਸਾਡੀ ਕੋਈ ਹੋਰ ਹੈਲਪ ਕੀਤੀ ਜਾਵੇ।
Live tej channel के लिए ludhiana से अजय पाहवा की रिपोर्ट।